ਪੰਜਾਬ ਦੇ ਕਈ ਹਿੱਸੇ ਮੀਂਹ ਅਤੇ ਹੜ੍ਹਾਂ ਦੀ ਲਪੇਟ ਵਿੱਚ ਨੇ। ਪਠਾਨਕੋਟ ਅਤੇ ਆਸ-ਪਾਸ ਦੇ ਇਲਾਕਿਆਂ 'ਚ ਹੜ੍ਹਾਂ ਦਾ ਪ੍ਰਭਾਵ ਦਿਖਾਈ ਦੇ ਰਿਹਾ ਹੈ। ਵੱਖ-ਵੱਖ ਥਾਵਾਂ ਤੇ ਨਦੀਆਂ 'ਚ ਪਾਣੀ ਦਾ ਪੱਧਰ ਵਧਿਆ ਹੋਇਆ ਹੈ। ਖੇਤਾਂ 'ਚ ਪਾਣੀ ਭਰਨ ਕਰਕੇ ਹਜ਼ਾਰਾਂ ਏਕੜ ਫਸਲਾਂ ਨੂੰ ਨੁਕਸਾਨ ਪਹੁੰਚਿਆ। ਕਪੂਰਥਲਾ, ਤਰਨਤਾਰਨ, ਫਿਰੋਜ਼ਪੁਰ ਤੇ ਫਾਜ਼ਿਲਕਾ ਦੇ ਕਈ ਪਿੰਡ ਹੜ੍ਹਾਂ ਦੀ ਮਾਰ ਹੇਠ ਨੇ। ਮੁਕੇਰੀਆਂ ਦੇ ਪਿੰਡ ਮੋਟਲਾ ਨੇੜੇ ਧੁੱਸੀ ਬੰਨ੍ਹ ਟੁੱਟ ਗਿਆ, ਜਿੱਥੇ ਅੱਧਾ ਦਰਜਨ ਪਿੰਡ ਪਾਣੀ ਵਿੱਚ ਡੁੱਬ ਗਏ। ਲੋਕਾਂ ਨੂੰ ਬਚਾਉਣ ਦਾ ਕੰਮ ਜਾਰੀ ਹੈ। ਤਰਨਤਾਰਨ ਜ਼ਿਲ੍ਹੇ ਦੇ ਹਰੀਕੇ ਹੈੱਡ ਵਿੱਚ ਵੀ ਇਸ ਸਾਲ ਸਭ ਤੋਂ ਵੱਧ ਪਾਣੀ ਛੱਡਿਆ ਗਿਆ। ਜਾਣਕਾਰੀ ਮੁਤਾਬਕ ਹੈੱਡ ਵਰਕਸ ਤੇ 2,02,000 ਕਿਊਸਕ ਪਾਣੀ ਛੱਡਿਆ ਗਿਆ। ਇਸ ਵਿੱਚੋਂ 1,84,000 ਕਿਊਸਕ ਪਾਣੀ ਹੁਸੈਨੀਵਾਲਾ ਡਾਊਨ ਸਟ੍ਰੀਮ ਵੱਲ ਛੱਡ ਦਿੱਤਾ ਗਿਆ, ਜਦਕਿ ਲਗਭਗ 20,000 ਕਿਊਸਕ ਪਾਣੀ ਫਿਰੋਜ਼ਪੁਰ ਅਤੇ ਰਾਜਸਥਾਨ ਫੀਡਰ ਰਾਹੀਂ ਖੇਤੀ ਲਈ ਭੇਜਿਆ ਜਾ ਰਿਹਾ ਹੈ। ਪੰਜਾਬ 'ਚ ਮੌਸਮ ਵਿਭਾਗ ਨੇ 5 ਦਿਨਾਂ ਲਈ ਰੈੱਡ, ਔਰੰਜ ਅਤੇ ਯੈਲੋ ਅਲਰਟ ਜਾਰੀ ਕੀਤਾ ਹੈ। ਕਈ ਜ਼ਿਲ੍ਹਿਆਂ 'ਚ 3 ਦਿਨ ਤੱਕ ਸਕੂਲ ਵੀ ਬੰਦ ਕਰ ਦਿੱਤੇ ਗਏ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਪੀੜਤਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਆਖੀ ਹੈ।
ਕਿਸਮਤਾਂ ਬਦਲਣੀਆਂ ਸਰਕਾਰਾਂ ਦਾ ਕੰਮ ਹੁੰਦਾ, ਸੋ ਅਸੀਂ ਤੁਹਾਡੇ ਨਾਲ ਖੜਾਂਗੇ। ਕੋਈ ਕਿਸੇ ਕਿਸਮ ਦਾ ਨੁਕਸਾਨ ਹੋਇਆ ਫਸਲਾਂ ਦਾ, ਮੈਂ ਸਪੈਸ਼ਲ ਗਰਦੌਰੀ ਦਾ ਡੀਸੀ ਸਾਹਿਬ ਨੂੰ ਆਰਡਰ ਦਿੱਤਾ। ਸਪੈਸ਼ਲ ਗਰਦੌਰੀ ਕੀ ਹੁੰਦੀ ਹੈ? ਜਿਹੜੀ ਕੱਲੀ ਗਰਦੌਰੀ ਹੁੰਦੀ ਹੈ, ਉਹ ਚ ਫਸਲਾਂ ਦਾ ਨੁਕਸਾਨ ਹੁੰਦਾ, ਉਹਨੂੰ ਗਿਣਦੇ ਆ। ਸਪੈਸ਼ਲ ਗਰਦੌਰੀ ਚ ਪਸ਼ੂਆਂ ਦਾ ਵੀ, ਕੋਈ ਪਸ਼ੂਆਂ ਵਾਲਾ ਬਾੜਾ ਢਹਿ ਗਿਆ ਕਿਸੇ ਦਾ, ਕੋਈ ਮੱਝਾਂ ਰੱਖੀਆਂ ਸੀ ਉਹਨਾਂ ਚੋਂ, ਸਪੈਸ਼ਲ ਗਰਦੌਰੀ ਦਾ ਮੈਂ ਆਰਡਰ ਦਿੱਤਾ ਔਰ ਬੜੀ ਜਲਦੀ ਤੁਹਾਨੂੰ ਉਹ ਮੁਆਵਜ਼ਾ ਵੀ ਮਿਲ ਜੂਗਾ।